ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਭਦੌੜ ਦੇ ਬਿਲਕੁਲ ਨੇੜ, ਤਹਿਸੀਲ ਤਪੇ ਦਾ ਇਹ ਪਿੰਡ ਹੈ। ਇੱਥੇ ਇੱਕ dairy farm, Dream Dairy Farm ਆ ਦੋਸਤੋ, ਤੇ ਮੈਂ ਇੱਥੇ ਪਹਿਲਾਂ ਵੀ ਵੀਡੀਓ ਬਣਾਈ ਹੈ, ਕਿਉਂਕਿ ਫਾਰਮ ਜਦੋਂ ਬਾਈ ਜੀ ਹੋਰਾਂ ਨੇ ਸ਼ੁਰੂ ਕੀਤਾ, ਉਦੋਂ ਬਾਅਦ ਇੱਥੇ ਐਨੀਮਲ ਇਹਨਾਂ ਨੇ ਲਿਆਂਦੇ, ਇੱਥੇ ਸ਼ਿਫਟ ਕੀਤੇ, ਤਾਂ ਉਦੋਂ ਵੀ ਵੀਡੀਓ ਬਣਾਈ ਸੀ। ਬਰੀਡ ਦੇ ਉੱਤੇ ਮੇਨ ਕੰਮ ਤੇ ਦੁੱਧ ਵਾਸਤੇ ਇਹ ਤਿਆਰ ਕੀਤਾ ਗਿਆ ਫਾਰਮ ਹੈ। ਵੱਡੇ ਪੱਧਰ ਦਾ ਫਾਰਮ, ਮਤਲਬ ਜ਼ਿਆਦਾ ਗਿਣਤੀ ਦੇ ਵਿੱਚ ਪਸ਼ੂ ਇਸ ਟਾਈਮ ਬਾਈ ਜੀ ਹੋਰਾਂ ਕੋਲ ਮੌਜੂਦ ਹੈ। ਗਾਵਾਂ ਦੇ ਮਾਮਲੇ 'ਚ ਜਿਹੜਾ ਭਰਾ ਮਿਹਨਤ ਕਰਦਾ, ਮੈਂ ਇੱਕ ਚੀਜ਼ ਦੇਖੀ ਹੈ ਵੀ ਜੇ ਤੁਸੀਂ ਦਿਲੋਂ ਮਿਹਨਤ ਇੱਥੇ ਕਰ ਲੈਂਦੇ ਹੋ ਤਾਂ ਫਿਰ ਇਹ ਕਰਮਾਂ ਵਾਲੀਆਂ ਵਾਧਾ ਬਹੁਤ ਦਿੰਦੀਆਂ, ਫਿਰ ਇਹ ਵੱਧਦੀਆਂ ਫੁੱਲਦੀਆਂ, ਕਿਉਂਕਿ 1.5 ਕੁ ਸਾਲ 'ਚ ਇੱਕ ਵੈੜ ਤਿਆਰ ਹੋ ਕੇ ਅੱਗੇ ਬੱਚੇ ਨੂੰ ਜਨਮ ਦੇ ਦਿੰਦੀ ਹੈ ਤੇ ਓਨੀ ਗਰੋਥ ਓਨੀ ਸਪੀਡ ਦੇ ਨਾਲ ਇਹ ਜਿਹੜੇ ਪਸ਼ੂ ਉਹ ਗਰੋਥ ਕਰਦੇ ਆ। ਅੱਜ ਇੱਥੇ ਕੁਛ ਨਗ ਬਾਈ ਜੀ ਹੋਰਾਂ ਨੇ ਵਿਕਾਊ ਕੀਤੇ ਆ, ਗੱਲਬਾਤ ਕਰਾਂਗੇ ਦੋਸਤੋ। ਤੇ ਰੈਂਡਮਲੀ ਕੁਛ ਕੁ ਵਹਿੜਾਂ ਜਿਹੜੀਆਂ ਉਹ ਬਾਹਰ ਕੱਢ ਲਈਆਂ, ਜਿਹੜੀਆਂ ਕੁਛ ਤਿਆਰ ਵੀ ਦਿੰਦੀਆਂ, ਕੁਛ ਅਜੇ ਟਾਈਮ ਲੈਂਦੀਆਂ ਸੂਣ 'ਚ। ਸੋ ਇਨਫੋਰਮੇਸ਼ਨ ਦੇਣੀ ਹੈ ਤੁਹਾਨੂੰ ਵੀ ਇੱਥੇ ਪਸ਼ੂ ਵਿਕਾਊ ਆ ਤੇ ਕਿੱਦਾਂ ਦੀਆਂ ਗਾਵਾਂ ਵਿਕਰੀ ਵਾਲੀਆਂ ਰਹਿਣਗੀਆਂ, ਉਹ ਡਿਟੇਲ ਆਪਾਂ ਬਾਈ ਜੀ ਹੋਰਾਂ ਤੋਂ ਪੁੱਛ ਲਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹਨੇ ਖਰੀਦਣਾ ਹੈ, ਜੇ ਕੋਈ ਫਾਰਮ ਦਾ ਕੰਮ ਕਰਦਾ ਤਾਂ ਵਧੀਆ ਮੌਕਾ ਹੈ, ਕਿਉਂਕਿ ਪੂਰੇ ਰਿਕਾਰਡ ਵਾਲੀਆਂ ਵਹਿੜਾਂ ਬਾਈ ਜੀ ਹੋਰੀ ਵੇਚਣਗੇ ਤੇ ਉਹ ਤੁਸੀਂ ਵਹਿੜਾਂ ਖਰੀਦ ਕੇ ਆਪਦੇ ਕੋਲ ਵੀ ਬਰੀਡ ਤਿਆਰ ਕਰ ਸਕਦੇ ਹੋ। ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ ਦੋਸਤੋ ਇਹਨਾਂ ਵਹਿੜਾਂ ਬਾਰੇ ਪਹਿਲਾਂ, ਤੇ ਨਾਲ ਇਹ ਕੁਛ ਕੁ ਨਗ ਤੁਹਾਨੂੰ ਇਸੇ ਤਰ੍ਹਾਂ ਤੁਰੇ ਫਿਰਦੇ ਦਿਖਾ ਵੀ ਦੇਣੇ ਆ। ਗੁਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਾਈ, ਅੱਜ ਕਿੰਨਵਾਂ ਸਾਲ ਹੋ ਗਿਆ ਇੱਥੇ ਆਪਾਂ ਨੂੰ ਫਾਰਮ ਸ਼ੁਰੂ ਕੀਤੇ ਨੂੰ?
ਇਹਨੂੰ ਆਪਣਾ ਇਹ 3 ਸਾਲ ਹੋਏ ਆ ਬਾਈ।
3 ਸਾਲ ਹੋਏ ਆ।
ਹਾਂਜੀ, ਪੂਰੇ ਕੰਪਲੀਟ ਨਹੀਂ ਹੋਏ।
ਠੀਕ ਹੈ।
ਹਾਂਜੀ।
ਵਹਿੜਾਂ ਫਿਰ ਹੁਣ ਜਿਹੜੀਆਂ ਨਵੀਆਂ ਰਲਣੀਆਂ ਸ਼ੁਰੂ ਹੋ ਗਈਆਂ ਇੱਥੇ ਆਪਦੀ ਹੋਮ ਬਰੀਡ ਹੈ।
ਹਾਂ, ਜਿਹੜਾ ਆਪਣਾ ਪਹਿਲੇ ਸਾਲ ਦਾ ਇੱਥੇ ਸੂਆ ਸੀ, ਉਹ ਵਹਿੜਾਂ ਹੁਣ ਆਪਣੇ ਕੋਲੇ ਪ੍ਰੋਡਕਸ਼ਨ ਚ ਆਈਆਂ, ਵੀ ਕਾਵਿੰਗ ਤੇ ਆਈਆਂ ਆਈਆਂ।
ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਕਿੰਨੇ ਨਗ ਹੋ ਗਏ ਬਾਈ ਪੂਰੇ ਫਾਰਮ ਦੇ ਵਿੱਚ ਇਸ ਟਾਈਮ?
ਟੋਟਲ 180 ਜਾਨਵਰ ਹੈਗੇ ਬਾਈ ਫਾਰਮ।
180।
ਹਾਂਜੀ।
ਹੁਣ ਫਿਰ ਕਿੰਨੇ ਵੇਚਣ ਦਾ ਮੂਡ ਬਣਿਆ ਇਸ ਵਾਰ?
ਇਸ ਟਾਈਮ ਆਪਾਂ 30 ਤੋਂ 32 ਐਨੀਮਲ ਸੇਲ ਕਰਾਂਗੇ ਬਾਈ, ਕਿਉਂਕਿ ਸਪੇਸ ਘਟ ਗਈ ਹੈਗੀ, ਸ਼ੈੱਡ ਛੋਟਾ ਪੈ ਗਿਆ, ਉਸ ਟਾਈਮ ਵੱਡਾ ਲੱਗਦਾ ਸੀ ਤੇ ਵਾਹਿਗੁਰੂ ਨੇ ਕਿਰਪਾ ਕੀਤੀ ਹੈਗੀ ਵੀ ਉਹ ਜਲਦ ਵੀ ਛੋਟਾ ਪੈ ਗਿਆ,
30 ਤੋਂ 32, ਅੱਛਾ। ਮਤਲਬ ਹੁਣ ਜਿੰਨੀ ਜਗ੍ਹਾ ਇੱਥੇ ਆਪਾਂ ਬਣਾਈ ਆ ਉਹਦੇ ਨਾਲੋਂ ਪਸ਼ੂ ਗਿਣਤੀ ਉਹਨਾਂ ਦੀ ਵੱਧ ਗਈ ਹੈ।
ਪਸ਼ੂ ਜ਼ਿਆਦਾ ਹੋ ਗਏ ਬਾਈ।
ਫਿਰ ਅਜੇ ਸੂਆ ਪੈਣਾ ਬਾਈ, ਫਿਰ ਵੱਛੀਆਂ ਬਹੁਤ ਆ ਜਾਣਗੀਆਂ ਸੁਖਣਾ, ਹਨਾ ਜੀ?
ਹਾਂਜੀ, ਅੱਗੇ ਵੀ ਫਿਰ ਕਾਫ ਆ ਜਾਣਗੇ ਤੇ ਫਿਰ ਉਹ ਵੀ ਸਪੇਸ ਚਾਹੀਦੀ ਹੈ।
ਠੀਕ ਹੈ।
ਹਾਂਜੀ।
ਕਾਫ ਵੀ ਸੇਲ ਕਰ ਦਿੰਦੇ ਹੋ ਜਾਂ ਫਿਰ ਇਸ ਤਰ੍ਹਾਂ ਵਹਿੜਾਂ ਹੀ ਵੇਚਣਗੇ?
ਨਹੀਂ, ਇਦੋਂ ਪਹਿਲਾਂ ਕੋਈ ਸੇਲ ਨਹੀਂ ਕੀਤਾ ਬਾਈ, ਐਤਕੀ ਹਜੇ ਪਲਾਨ ਬਣਾਵਾਂਗੇ ਵੀ ਕੁਛ ਕਾਫ ਕਰ ਸਕਦੇ ਹੈਗੇ, ਪਰ ਪਾਲਾਂਗੇ ਕਾਫ, ਕਾਫਾਂ ਬਿਨਾਂ ਸਰਦਾ ਵੀ ਨਹੀਂਗਾ।
ਠੀਕ ਹੈ, ਅੱਗੇ ਫਿਊਚਰ 'ਚ ਦੇਖਦੇ। ਸਹੀ ਹੈ।
ਹਾਂਜੀ।
ਅੱਛਾ, ਅੱਜ ਆਪਾਂ ਜਿਹੜੀਆਂ ਹੁਣ ਵਹਿੜਾਂ ਬਾਹਰ ਕੱਢੀਆਂ, ਇਹਨਾਂ 'ਚ ਆਪਾਂ ਕਿੰਨੀਆਂ ਪਹਿਲਣ ਵਹਿੜਾਂ ਜਿਹੜੀਆਂ ਉਹ ਦਿਖਾ ਰਹੇ ਹਾਂ?
ਟੋਟਲ ਆਪਾਂ ਬਈ ਹੁਣ ਦਿਖਾ ਰਹੇ ਹਾਂ ਜਿਹੜੀਆਂ 5 ਵਹਿੜਾਂ ਇੱਥੇ ਦਿਖਾ ਰਹੇ ਹਾਂ, ਪਰ ਆਪਣੇ ਕੋਲੇ ਹੈਗੀਆਂ 8 ਤੋਂ 10 ਵਹਿੜਾਂ ਹੈਗੀਆਂ ਜਿਹੜੀਆਂ ਸੇਲ ਵਾਸਤੇ ਹੈ।
ਪੰਜ ਪਹਿਲਣਾਂ। ਪਹਿਲਣ ਵੈੜਾਂ?
ਪਹਿਲਣ ਵਹਿੜਾਂ।
ਇਹ ਦੰਦਾਂ 'ਚ ਕਿਵੇਂ ਰਹਿਣਗੀਆਂ?
ਇਹ ਦੰਦਾਂ 'ਚ ਮਿਲਕ ਟੀਥ ਆ ਬਾਈ ਸਾਰੀਆਂ ਜੀ।
ਸਾਰੀਆਂ ਖੀਰੀਆਂ?
ਸਾਰੀਆਂ ਹੀ।
ਅੱਛਾ, ਡਾਟਾ ਤਾਂ ਬਾਈ ਸਾਰਾ ਮਿਲ ਜਾਣਾ।
ਕੋਈ ਅੱਜ ਸਵੇਰ 'ਚ ਕੋਈ ਤੋੜ ਜੇ ਮੌਕੇ ਤੇ ਆਪਾਂ ਦੇਖੀਏ, ਵੱਖਰੀ ਗੱਲ ਆ ਵੀ ਦੋਂਦੀ ਹੋ ਜੇ, ਪਰ ਜਿੰਨਾ ਕੁ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਚੈੱਕ ਕੀਤਾ ਤਾਂ ਸਾਰੀਆਂ ਮਿਲਕ ਟੀਥ ਦੇ ਵਿੱਚ ਸੀ।
ਠੀਕ ਹੈ, ਓਕੇ। ਅੱਛਾ, ਇਹ ਇਹਨਾਂ ਦਾ ਡਾਟਾ ਸਾਰਾ ਮਿਲ ਜਾਣਾ ਬਾਈ, ਮਦਰ ਮਿਲਕ ਰਿਕਾਰਡ?
ਬਿਲਕੁਲ ਬਾਈ ਜਗਜੀਤ, ਸਾਰਾ ਡਾਟਾ ਆਪਣੇ ਕੋਲੇ ਤੇ ਜਿਹੜੀਆਂ ਦਿਖਾਵਾਂਗੇ ਉਹਨਾਂ ਦਾ ਡਾਟਾ ਦੱਸ ਦਾਂਗੇ, ਬਾਕੀ ਜਿਹੜੇ ਐਨੀਮਲ ਨਹੀਂ ਆਪਾਂ ਇੱਥੇ ਕੈਮਰੇ ਤੇ ਦਿਖਾਉਂਦੇ ਤੇ ਉਹਨਾਂ ਦਾ ਵੀ ਸਾਰਾ ਡਾਟਾ ਆਪਣੇ ਕੋਲ।
ਅੱਛਾ, ਇਹ ਕਦੋਂ ਤੋਂ ਸੂਆ ਇਹਨਾਂ ਦਾ ਪੈ ਜਾਣਾ ਹੈ, ਕਿੰਨੀ ਤਰੀਕ ਤੋਂ ਸਟਾਰਟ ਹੋ ਜਾਣਗੀਆਂ ਸੂਣੀਆਂ ਇਹ?
ਤਕਰੀਬਨ ਇਹ 10-15 ਦਿਨ ਘੱਟੋ ਘੱਟ, ਵੱਧੋ ਵੱਧ ਇਹਨਾਂ ਦੇ 35 ਤੋਂ 40 ਦਿਨ ਹੈਗੇ।
ਠੀਕ ਹੈ, 35 ਤੋਂ 40 ਦਿਨ, ਮਤਲਬ 15 ਦਿਨਾਂ ਤੋਂ ਲੈ ਕੇ ਤੇ ਡੇਢ ਮਹੀਨੇ ਵਿੱਚ।
ਹਾਂ, ਸਾਰੇ ਐਨੀਮਲਾਂ ਦਾ ਆਪਾਂ 30 ਦਾ ਇਹ ਦੱਸਿਆ ਹੈਗਾ ਇੱਕ ਐਸਟੀਮੇਟ ਟਾਈਮ, ਘੱਟੋ ਘੱਟ 10 ਤੋਂ 15 ਦਿਨ, ਵੱਧੋ ਵੱਧ 35 ਤੋਂ 40 ਦਿਨ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਜਿਹੜੀ ਗਾਂ ਕੋਈ ਖਰੀਦਦਾ ਉਹਨੂੰ ਆਪਾਂ ਐਗਜ਼ੈਕਟ ਡੇਟ ਜਿਹੜੀ ਉਹ ਦਿੱਤੀ ਜਾਊਗੀ।
ਹਾਂਜੀ, ਉਹਦੀ ਡੇਟ ਦੇ ਦਾਂਗੇ।
ਠੀਕ ਹੈ। ਅੱਛਾ ਬਾਈ, ਕੀਮਤਾਂ ਦੀ ਜੇ ਗੱਲ ਕਰੀਏ ਤਾਂ ਆਪਾਂ ਕੱਲੀ ਕੱਲੀ ਗਾਂ ਦਾ ਦੱਸਾਂਗੇ ਜਾਂ ਅੰਦਾਜ਼ਾ ਜਾਂ ਕੋਈ ਦੇ ਦਈਏ ਭਰਾਵਾਂ ਨੂੰ?
ਇੱਕ ਰਫਲੀ ਆਪਾਂ ਆਈਡੀਆ ਦੇ ਦਾਂਗੇ ਬਾਈ, ਕੱਲੀ ਕੱਲੀ ਦਾ ਦੇਖੋ ਵੀਡੀਓ 'ਚ ਲੋਟ ਨਹੀਂ ਆਉਂਦਾਗਾ ਵੀ ਜਿਹੜੀਆਂ ਇਹ ਪਲੂਣ ਵਹਿੜਾਂ ਚੰਗੀਆਂ, ਇਹ ਦੋ ਤੋਂ ਬਾਹਰ ਵਾਲੀਆਂ ਵੀ ਹੈਗੀਆਂ, ਕੁਝ ਦੋ ਤੋਂ ਅੰਦਰ ਵਾਲੀਆਂ ਵੀ ਹੈਗੀਆਂ।
ਹੂੰ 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 ਠੀਕ ਹੈ।
ਤੇ ਜਿਹੜੀਆਂ ਇੱਥੇ ਕੈਮਰੇ ਤੇ ਆ ਤਕਰੀਬਨ ਹੀ ਸਾਰੇ ਚੰਗੇ ਜਾਨਵਰ ਆ, ਵੀ ਇੱਕ ਤਾਂ ਵੀ ਸੋਹਣਾ ਲੱਗਦਾਗਾ ਤੇ ਬਾਕੀ ਜਿਹੜੇ ਦੂਸਰੇ ਜਾਨਵਰ ਵੀ ਆ ਉਹ ਵੀ ਬਹੁਤ ਚੰਗੇ ਇਹਨਾਂ ਨਾਲ ਦੇ ਹੀ ਹੈਗੇ, ਵੀ ਇਦਾਂ ਨਹੀਂ ਵੀ ਕੋਈ ਜਾਨਵਰ ਉਹ ਨਰਮ ਆਗੇ।
ਹੂੰ ਹੂੰ ਠੀਕ ਹੈ। ਬਾਕੀ ਮੌਕੇ ਤੇ ਜਿਹੜਾ ਭਰਾ ਆਊਗਾ, ਜਿਹੜਾ ਪਸ਼ੂ ਪਸੰਦ ਕਰਦਾ, ਉਸ ਹਿਸਾਬ ਤੇ ਉਹਦੇ ਰੇਟ।
ਹਾਂ, ਕੁਛ ਦੋ ਤੋਂ ਅੰਦਰ ਵਾਲੇ ਵੀ ਹੈ ਤੇ ਬਾਹਰ ਵਾਲੇ ਵੀ ਹੈ।
ਅੱਛਾ, HF ਹੀ ਹੈ ਜਾਂ ਜਰਸੀ ਵੀ ਹੈ?
ਜਰਸੀ ਦੇ ਦੋ ਨਗ ਹੈਗੇ ਬਾਈ।
ਜਰਸੀ ਦੇ ਦੋ ਨਗ।
ਹਾਂ, ਵੀਡੀਓ ਦੇ ਵਿੱਚ ਅੱਜ ਆਪਾਂ ਇੱਕ ਦਿਖਾਵਾਂਗੇ, ਉਹ ਪੈਣ ਦੇ ਵਿੱਚ ਉਧਰ ਆ ਗਊਆਂ ਵਾਲੇ ਸਾਈਡ ਤੇ।
ਠੀਕ ਹੈ, ਓਕੇ। ਚਲੋ ਬਾਈ, ਸ਼ੁਰੂਆਤ ਕਰਦੇ ਹਾਂ ਆਪਾਂ। 156 ਨੰਬਰ ਵੈੜ ਹੈ।
ਹਾਂਜੀ ਬਾਈ ਜੀ।
ਵੈਸੇ ਤਾਂ ਇਹਦੇ ਕੰਨ ਤੇ ਜਿਹੜਾ ਟੈਗ ਲੱਗਾ, ਡਿਟੇਲ ਉਹਦੇ ਤੇ ਵੀ ਲਿਖੀ ਦਿਸਦੀ ਹੈ।
ਹਾਂ, ਸਾਰੀ ਲਿਖੀ ਹੋਈ ਹੈ ਬਾਈ, ਮਾਂ ਦਾ ਟੈਗ ਦੇ ਉੱਪਰ ਲਿਖਿਆ ਹੋਇਆ, ਜਨਮ ਡੇਟ ਲਿਖੀ ਹੋਈ ਹੈ, ਬੁੱਲ ਦਾ ਨਾਂ ਲਿਖਿਆ ਹੋਇਆ, ਨਾਨੀ ਦਾ ਵੀ ਲਿਖਿਆ ਹੋਇਆ ਹੈਗਾ।
ਠੀਕ ਹੈ, ਠੀਕ ਹੈ। ਫਿਰ ਵੀ ਆਪਾਂ ਬੋਲ ਦਈਏ ਬਾਈ ਟੈਗ ਤੇ ਪੜ੍ਹਨ ਨਾਲੋਂ।
ਹਾਂਜੀ। ਹਾਂਜੀ, ਇਹਦਾ ਆਪ ਇਹ ਆਯੂਸ਼ ਦੀ ਹੈ, ਮਾਂ ਇਹਦੀ ਬਰੂਟ ਦੀ ਹੈ, 35 ਤੋਂ 40 ਦਿਨ ਇਹਦੇ ਬਾਕੀ ਹੈਗੇ ਜੀ।
ਹੂੰ ਹੂੰ ਠੀਕ ਹੈ।
ਅੱਗੇ ਇਹਦੇ ਮੈਗਨਮ 6 ਸੀਵਨ ਲੱਗਿਆ ਵਾ WWS ਦਾ, ਤੇ ਨਾਨੀ ਦੀ ਵੀ ਡਾਟਾ ਹੈਗਾ ਇਹਦਾ, BGO ਦੀ ਹੈ, 33 ਨੰਬਰ ਇਹਦੀ ਨਾਨੀ ਸੀਗੀ।
ਹੂੰ ਠੀਕ ਹੈ, ਠੀਕ ਹੈ। ਉਹ ਇਸ ਟਾਈਮ ਵੀ ਫਾਰਮ 'ਚ ਮੌਜੂਦ ਹੈ ਜਾਂ ਓਕੇ।
ਫਾਰਮ 'ਚ ਹੈਗੀ ਹੈ ਜੀ ਬਾਈ ਜੀ।
ਤੋਰੀ ਬਾਈ ਇਹਨੂੰ।
ਇਹਨੂੰ ਤੋਰੀ,
ਦੋਸਤੋ, 156 ਨੰਬਰ ਵੈੜ ਸਾਹਮਣੇ ਤੁਸੀਂ ਦੇਖ ਰਹੇ ਹੋ। ਬਰੀਡ ਕੁਆਲਿਟੀ ਦੇਖ ਲਓ, ਟੌਪ ਦੀਆਂ ਹੀ ਵੈੜਾਂ ਵੇਚਣੀਆਂ ਜਿਹੜੀਆਂ ਵਿੱਚੋਂ ਤੁਸੀਂ ਦੇਖ ਸਕਦੇ ਹੋ। 35 ਤੋਂ 40 ਦਿਨ ਹਜੇ ਇਸ ਵੈੜ ਦੇ ਬਾਕੀ ਆ। ਪੂਰਾ ਵਧੀਆ BCS ਹੈ, ਹਾਈਟ ਲੈਂਥ ਚੰਗੀ ਹੈ। ਬਈ ਉਹਦੇ ਨਾਲ ਹੀ ਇੱਕ ਵੈੜ ਹੋਰ ਤਿਆਰ ਜੀ ਦਿਸਦੀ ਹੈ, ਹਵਾਨਾ ਭਰਨਾ ਸ਼ੁਰੂ ਕਰਤਾ ਇਹਨੇ। ਇਹਦਾ ਟੈਗ ਨੰਬਰ ਕਿੰਨਾ ਭਲਾ?
ਇਹਦਾ ਟੈਗ ਨੰਬਰ
ਦੋਸਤੋ, ਇਹਦਾ ਟੈਗ ਦੇਖਦੇ ਆ। 150 ਨੰਬਰ ਹੈ, 150 ਨੰਬਰ ਹੈ, 150 ਨੰਬਰ ਦੋਸਤੋ ਵੈੜ ਇਹ ਦੇਖ ਲਓ।
150 ਨੰਬਰ ਹੈ। ਹਾਂਜੀ ਹਾਂਜੀ, ਇਹ 30 ਤੋਂ 35 ਦਿਨ ਬਾਕੀ ਹੈ ਬਾਈ ਜਗਜੀਤ ਇਹਦੇ।
ਹੂੰ
ਇਹ ਆਪ ਆਕਾਸ਼ਦੀਪ ਦੀ ਹੈ ਤੇ ਮਾਂ ਇਹਦੀ ਸਟੈਕਰ ਦੀ ਹੈ, ਤੇ ਅੱਗੇ ਇਹਦੇ ਹੈਮਰ 6 ਲੱਗਿਆ ਵਾਗਾ।
ਠੀਕ ਹੈ, ਠੀਕ ਹੈ। ਟਾਈਮ ਕਿੰਨਾ ਬਾਕੀ ਅੰਦਾਜ਼ਾ ਦੱਸਿਆ?
ਇਹਦੇ 30 ਤੋਂ 35 ਦਿਨ ਬਾਈ।
30 ਤੋਂ 35 ਦਿਨ।
ਹਾਂਜੀ, ਇਹਨੂੰ ਮੋੜ ਦੇ, ਇਹਨੂੰ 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 ਇਹਨੂੰ
ਠੀਕ ਹੈ, ਮੋੜੀ ਬਾਈ ਇਧਰ ਨੂੰ। ਸੋ 150 ਨੰਬਰ ਦੋਸਤੋ, 150 ਨੰਬਰ ਵੈੜ ਆ ਹੁਣ ਜਿਹੜੀ ਉਰਲੇ ਪਾਸੇ ਖੜੀ ਆ, ਤੁਸੀਂ ਦੇਖ ਰਹੇ ਹੋ।
ਅਗਲੀ। ਹਾਂ,
ਇਹਨੂੰ ਦੇਖ ਲਓ ਹੁਣ ਫੇਰ।
30 ਦਿਨ ਹਵਾਨਾ ਬਣਾਉਣਾ ਸ਼ੁਰੂ ਕਰਤਾ ਹੈ। ਸੋ ਇਹਨੂੰ ਤੁਸੀਂ ਦੇਖੋ।
ਬਹੁਤ ਖੁੱਲੇ ਢਾਂਚੇ ਦੀ ਹੈ ਬਾਈ।
ਬਾਈ ਇਹ ਤੋਂ ਬਿਨਾਂ ਇੱਕ ਇਹ ਵੈੜ ਜਿਹੜੀ ਫਿਰਦੀ ਹੈ ਛਾਲਾਂ ਜਿਹੀਆਂ ਮਾਰਦੀ, ਇਹਦਾ ਟੈਗ ਨੰਬਰ ਦੇਖ ਲੈਂਦੇ ਆਪਾਂ।
142 ਹੈ ਇਹਦਾ ਬਾਈ।
142 ਨੰਬਰ, ਕੀ ਡਿਟੇਲ ਆ ਬਾਈ ਇਹਦੀ?
ਇਹ ਆਪ ਬਰੂਟ ਦੀ ਹੈ, ਮਾਂ ਇਹਦੀ ਗੈਲੈਕਸੀ ਸੀ, ਉਹਦੀ ਮਾਂ ਹੈ ਨਹੀਂ ਆਪਣੇ ਕੋਲੇ, ਸੇਲ ਹੋ ਗਈ ਸੀ।
ਠੀਕ ਹੈ, ਠੀਕ ਹੈ,
ਤੇ ਇਹਦੇ 65 ਤੋਂ 70 ਦਿਨ ਬਾਕੀ ਪਏ ਆ ਤੇ ਅੱਗੇ ਇਹਦੇ ਗ੍ਰਿਫ ਲੱਗਿਆ ਵਾ।
ਠੀਕ ਹੈ, ਠੀਕ ਹੈ। ਸੋ ਦੋਸਤੋ ਇਹ ਵੀ ਪਹਿਲਣ ਵੈੜ ਦੇਖੋ, ਬਹੁਤ ਸੋਹਣਾ ਢਾਂਚਾ ਹੈ, ਚੰਗੀ ਸੰਭੀ ਹੋਈ ਹੈ।
ਹਾਂ, ਗ੍ਰਿਫ ਨਾਰਮਲ ਲੱਗਿਆ ਹੈਗਾ ਬਾਈ ਜਗਜੀਤ।
ਅੱਛਾ, ਸੈਕਸਡ ਨੀਗਾ।
ਨਹੀਂ,
ਠੀਕ ਹੈ। ਜਿਹੜੀ ਆ 182 ਨੰਬਰ ਗਾਂ ਬਾਈ, ਇਹਦਾ ਸੂਆ ਕਿੰਨਾ ਹੈ?
182 ਦਾ ਬਾਈ ਇਹ ਦੂਸਰੇ ਸੂਏ ਹੈ ਜਗਜੀਤ।
ਠੀਕ ਹੈ।
ਇਹਦੇ 15 ਤੋਂ 20 ਦਿਨ ਬਾਕੀ ਹੈ ਤੇ ਇਹਦੇ 50-053 ਲੱਗਿਆ ਵਾ ਨਾਰਮਲ ਸੈਗ ਦਾ।
ਠੀਕ ਹੈ।
ਤੇ ਇਹ ਆਪ ਗੈਲੈਕਸੀ ਦੀ ਹੈ।
ਆਪ ਗੈਲੈਕਸੀ ਦੀ ਹੈ।
ਹਾਂਜੀ।
ਦਿਨ ਇਹਦੇ ਕਿੰਨੇ ਦੱਸੇ ਸੀ?
ਇਹਦੇ 15 ਤੋਂ 20 ਦਿਨ ਬਾਈ।
15 ਤੋਂ 20 ਦਿਨ ਬਾਕੀ ਹੈ। 182 ਨੰਬਰ।
182 ਨੰਬਰ।
ਸੋ ਦੋਸਤੋ ਇਹ ਦੂਜਾ ਸੂਆ ਵੈੜ ਆ ਬਾਈ। ਪਹਿਲਾਂ ਦਾ ਦੁੱਧ ਇਹਦਾ ਕਿੰਨਾ ਰਿਹਾ?
ਇਹਦਾ ਪਹਿਲਾਂ ਦਾ ਬਾਈ ਜਗਜੀਤ 35 ਤੋਂ ਬਾਹਰ ਬਾਹਰ ਹੀ ਰਿਹਾ ਹੈਗਾ।
35 ਤੋਂ ਬਾਹਰ ਇਹਨੇ ਦੁੱਧ ਦਿੱਤਾ।
ਹਾਂਜੀ, 40 ਤੋਂ ਅੰਦਰ ਰਿਹਾ।
ਠੀਕ ਹੈ। ਸੋ ਸੀਮਨ ਡਿਟੇਲ ਦੋਸਤੋ ਸਾਰੀ ਇਹਦੀ ਤੁਹਾਨੂੰ ਦੇਤੀ ਹੈ। ਤਿਆਰ ਹੁੰਦੀ ਆਉਂਦੀ ਕਰਮ ਵਾਲੀ, ਦਿਨ ਹਜੇ ਦੇ ਬਾਕੀ ਹੈ। ਇਹ ਤੋਂ ਇਲਾਵਾ ਇੱਕ ਹੋਰ ਵੈੜ ਬਈ 111 ਨੰਬਰ ਹੈ ਸਾਹਮਣੇ।
ਹਾਂਜੀ, ਇਹ ਆਪ ਬੀਸਟ ਦੀ ਹੈ ਜੀ। ਇਹਦੇ 40 ਦਿਨ ਬਾਕੀ ਪਏ ਆ ਬਾਈ ਜਗਜੀਤ। ਇਹਦੇ ਵੀ 50-053 ਲੱਗਿਆ ਵਾ ਹੈਗਾ ਸੈਗ ਦਾ।
ਸੂਆ ਇਹਦਾ? ਸੂਆ ਇਹਦਾ?
ਇਹਦਾ ਵੀ ਸੈਕਿੰਡ ਆ ਬਾਈ।
ਦੂਜਾ ਸੂਆ ਹੈ।
ਹਾਂਜੀ।
ਠੀਕ ਹੈ। ਫਸਟ ਲੈਕਟੇਸ਼ਨ ਦਾ ਦੁੱਧ ਬਈ ਇਹਦਾ ਕਿੰਨਾ ਰਿਹਾ ਹੋਊਗਾ?
ਇਹਨੇ 34-35 ਕਿਲੋ ਦਿੱਤਾ ਹੈ, 30 ਤੋਂ ਬਾਹਰ ਰਹੀ ਹੈ।
ਠੀਕ, ਓਕੇ।
ਹਾਂਜੀ
ਸੋ ਦੋਸਤੋ 30 ਤੋਂ ਬਾਹਰ ਦੁੱਧ ਇਹਦਾ ਰਿਹਾ ਤੇ 34-35 ਕਿਲੋ ਵਾਂਗੂ ਇਹਨੇ ਵੀ ਦੁੱਧ ਦਿੱਤਾ। ਸੂਆ ਦੂਜਾ, 111 ਨੰਬਰ ਪਰਲੇ ਪਾਸੇ ਦੇਖ ਰਹੇ ਹੋ। ਸੋ ਇਹ ਵੈੜਾਂ ਵਿਕਰੀ ਵਾਲੀਆਂ। ਇੱਕ ਹੋਰ ਵੈੜ ਬਾਈ ਜਿਹੜੀ ਪਹਿਲੇ ਨੰਬਰ ਤੇ ਇਧਰਲੇ ਪਾਸੇ ਖੜੀ ਹੈ, 145 ਨੰਬਰ ਟੈਗ ਹੈ ਸ਼ਾਇਦ ਇਹਦਾ।
ਹਾਂਜੀ।
ਇਹਦੀ ਡਿਟੇਲ ਕੀ ਹੈ?
ਇਹਦੇ 10 ਤੋਂ 15 ਦਿਨ ਬਾਕੀ ਪਏ ਆ ਬਈ ਤੇ 15 ਤੋਂ 20 ਦਿਨ ਬਾਕੀ।
ਠੀਕ ਹੈ,
ਤੇ ਆਕਾਸ਼ਦੀਪ ਦੀ ਹੈ ਇਹ ਆਪ ਤੇ ਹੈਮਰ ਲੱਗਿਆ ਹੋਇਆ ਹੈਗਾ।
15 ਤੋਂ 20 ਦਿਨ। ਠੀਕ ਹੈ। ਸੋ ਦੋਸਤੋ 10 ਤੋਂ 15, 15 ਤੋਂ 20 ਦਿਨ। ਹਵਾਨਾ ਦੇਖ ਲਓ ਤੁਸੀਂ, ਪੂਰਾ ਕੁਆਲਿਟੀ ਵਾਲਾ ਹੀ ਕਰਮਾਂ ਵਾਲੀ ਭਰੂਗੀ। ਹੈਮਰ ਬੁੱਲ ਦਾ ਸੀਮਨ ਇਹਦੇ ਲੱਗਾ ਹੋਇਆ। ਸੂਆ ਇਹਦਾ ਪਹਿਲਾ ਹੀ ਹੈ। ਸੋ ਵੈੜ ਤੁਸੀਂ ਫੇਰ ਇਹਨੂੰ ਦੇਖ ਲਓ ਤੁਰਦੀ ਫਿਰਦੀ ਨੂੰ। ਇਦੋਂ ਅੱਗੇ 144 ਨੰਬਰ ਬਲੈਕ ਰੰਗ 'ਚ ਖੜੀ ਹੈ ਬਾਈ, ਹਨਾ?
ਹਾਂਜੀ।
ਠੀਕ ਹੈ, ਉਹਦੀ ਕੀ ਡਿਟੇਲ ਹੈ?
ਉਹਦੇ ਬਾਈ 55 ਤੋਂ 60 ਦਿਨ ਬਾਕੀ ਹੈ ਤੇ ਉਹਦੇ ਹੈਮਰ ਨਾਰਮਲ ਲੱਗਿਆ ਵਾ।
ਠੀਕ ਹੈ।
ਆਪ ਉਹ ਆਲ ਸਟਾਰ ਦੀ ਹੈ ਤੇ ਮਾਂ ਉਹਦੀ ਹਲਕ ਦੀ ਹੈ।
ਠੀਕ ਹੈ। ਓਕੇ। ਸੋ ਦੋਸਤੋ ਇਹ ਜਿਹੜੀ ਵਿਚਾਲੇ ਜਾ ਰਹੀ ਹੈ ਵੈੜ, ਇਹਦੀ ਗੱਲ ਕਰ ਰਹੇ ਹਾਂ। ਉਰਲੇ ਪਾਸੇ ਹੁਣ ਤੁਸੀਂ ਬਲੈਕ ਰੰਗ 'ਚ ਜਿਹੜੀ ਵੈੜ ਹੁਣ ਖੜ ਗਈ ਹੈ, ਇਹਨੂੰ ਦੇਖ ਰਹੇ ਹੋ।
ਹਾਂਜੀ।
ਸੋ ਇਹ ਇਸ ਸਾਈਡ ਦੇ ਉੱਤੇ ਕੁਝ ਵੈੜਾਂ ਸੀ ਜਿਹੜੀਆਂ ਬਾਹਰ ਕੱਢ ਲਈਆਂ ਸੀਗੀਆਂ, ਬਾਕੀ ਅਲੱਗ-ਅਲੱਗ ਪੈਨ 'ਚ ਹੈ। ਦੋ ਜਰਸੀ ਵੀ ਹੈ, ਤੁਹਾਨੂੰ ਦੂਜੇ ਪੈਨ 'ਚੋਂ ਦਿਖਾ ਦੇਣੀਆਂ, ਕੁਝ ਹੋਰ ਗਾਵਾਂ ਦਿਖਾਊਂਗਾ। ਲਗਭਗ 13 ਨਗ ਅੱਜ ਵੀਡੀਓ 'ਚ ਤੁਹਾਨੂੰ ਦਿਖਾ ਦੂੰਗਾ। ਰਫਲੀ ਜਿਹਾ ਆਈਡੀਆ ਦੇ ਦਿੰਦੇ ਆ ਤੁਹਾਨੂੰ ਇਹ ਵੈੜਾਂ ਦਾ, ਤੁਹਾਨੂੰ ਜਾਣਕਾਰੀ ਮਿਲ ਜੂਗੀ। ਖਰੀਦਣ ਵਾਸਤੇ ਇੱਥੇ ਹੀ ਪਹੁੰਚਣਾ ਪੈਣਾ, ਕਿਉਂਕਿ ਫਾਰਮ ਦੇਖੋਗੇ, ਬਾਈ ਹੋਰਿਆਂ ਨੂੰ ਮਿਲੋਗੇ ਤਾਂ ਫਿਰ ਤੁਹਾਨੂੰ ਕੁਝ ਸਿੱਖਣ ਨੂੰ ਵੀ ਮਿਲੂਗਾ ਤੇ ਤੁਸੀਂ ਸੌਦੇ ਵੀ ਸੌਖੇ ਕਰ ਲਓਗੇ।
ਅੱਛਾ ਗੁਰਪ੍ਰੀਤ ਬਾਈ, ਜਰਸੀ ਬਾਹਰ ਆ ਗਈ ਹੈ, 48 ਨੰਬਰ ਇਹਦੇ ਟੈਗ ਹੈ।
ਹਾਂਜੀ।
ਇਹਦੀ ਡਿਟੇਲ ਦੱਸ ਦਿਓ, ਇਹਨੂੰ ਤੋਰ ਕੇ ਦਿਖਾਉਣੇ ਆਪਾਂ।
ਹਾਂਜੀ, ਇਹਦੀ ਡਿਟੇਲ ਹੈਗੀ ਆ ਬਾਈ, ਆਪ ਇਹ ਲੈਮਨ ਹੈਡ ਦੀ ਹੈ।
ਲੈਮਨ ਹੈਡ ਦੀ, ਠੀਕ ਹੈ।
ਹਾਂਜੀ। ਤੇ ਮਾਂ ਦਾ ਤੇ ਨਾਨੀ ਦਾ ਰਿਕਾਰਡ ਵੀ ਹੈਗਾ, ਪਰ ਹੁਣ ਮੇਰੇ ਧਿਆਨ 'ਚ ਨਹੀਂ ਲਿਖਿਆ ਹੋਇਆ ਹੈਗਾ, ਉਦੋਂ ਆਪਾਂ ਦੇ ਦਾਂਗੇ।
ਠੀਕ ਹੈ।
ਤੇ ਇਹ 48 ਨੰਬਰ ਹੈ, 30 ਦਿਨ ਬਾਕੀ ਹੈ।
ਠੀਕ ਹੈ।
ਤੇ ਇਹ ਕਾਮਾਗਾਜੀ ਲੱਗਿਆ ਹੋਇਆ ਇਹਦੇ।
ਇਹਦਾ ਸੂਆ ਕਿੰਨਵਾਂ ਬਾਈ?
ਇਹਦਾ ਸੈਕੰਡ ਲੈਕਟੇਸ਼ਨ ਬਾਈ।
ਫਸਟ ਲੈਕਟੇਸ਼ਨ ਦਾ ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ?
ਉਹ ਫਸਟ ਦੇ ਵਿੱਚ ਇਹਨੇ ਦਿੱਤਾ ਹੈਗਾ 36-37 ਲੀਟਰ ਬਾਈ।
ਠੀਕ ਹੈ।
ਹਾਂਜੀ।
ਦੋਸਤੋ, ਲੈਮਨ ਹੈਡ ਦੀ ਹੈ ਤੇ ਕਾਮਾਕਾਜ਼ੀ ਦਾ ਸੀਮਨ ਲੱਗਾ ਹੈ। ਟੋਟਲ ਡਾਟਾ ਮਿਲ ਜਾਣਾ ਇਹਦਾ, ਮਦਰ ਮਿਲਕ ਰਿਕਾਰਡ, ਇਹਦੀ ਨਾਨੀ ਦਾ ਰਿਕਾਰਡ ਜਿਹੜਾ ਫਾਰਮ ਦੇ ਵਿੱਚੋਂ। ਸੋ ਇਹ 30 ਦਿਨ ਬਾਕੀ ਹੈ, ਇੱਕ ਮਹੀਨਾ ਬਾਕੀ ਹੈ। BCS ਦੇਖੋ ਇਹਦਾ ਬੜਾ ਸੋਹਣਾ। ਤੇ ਬਾਕੀ ਜਰਸੀ ਬਾਰੇ ਜੇ ਗੱਲ ਕਰੀਏ ਦੋਸਤੋ, ਇਹ ਬਾਈ ਦੀ ਹੋਮ ਬਰੀਡ ਹੀ ਹੈ, ਕਿਉਂਕਿ ਬਹੁਤ ਟਾਈਮ ਤੋਂ ਬਾਈ ਮੇਲੇ ਲੜਦਾ ਹੈ ਜਰਸੀ ਦੇ ਨਾਲ। ਤੁਸੀਂ ਮੇਲਿਆਂ ਦੇ ਵਿੱਚ ਦੇਖਦੇ ਹੋ ਬਾਈ ਨੂੰ। ਸੋ
ਇਹ ਬਾਈ ਆਪਣੀ ਹੋਮ ਬਰੀਡ ਹੈ, ਇਹ ਮਦਰ ਬਰੀਡ ਹੈਗੀ ਆਪਣੀ।
ਠੀਕ ਹੈ, ਓਕੇ। ਸੋ ਇਹ ਬਾਈ ਦੀ ਹੋਮ ਬਰੀਡ ਹੀ ਹੈ ਜਿਹਦੇ ਵਿੱਚੋਂ ਇਹ ਵੈੜ ਬਾਈ ਨੇ ਵਿਕਾਊ ਕੀਤੀ ਹੈ।
ਹਾਂਜੀ।
ਹੱਕ ਦਿਓ ਬਾਈ, ਪਰਾਂ ਨੂੰ ਜਾਣ ਦਿਓ ਮਾੜਾ ਜਿਹਾ ਇਹਨੂੰ। ਸੋ ਇਹਦਾ ਹਵਾਨਾ ਦੇਖ ਲਓ ਕਰਮ ਵਾਲੀ ਦਾ, ਅਜੇ 30 ਦਿਨ ਬਾਕੀ ਹੈ।
ਫਿਕਸ ਆਰਡਰ ਹੈਗਾ, ਬਿਲਕੁਲ ਨਹੀਂ ਜਰਸੀਆਂ 'ਚ ਕੰਪਲੇਂਟ ਆਉਂਦੀ ਹੈ, ਬਿਲਕੁਲ ਫਿਕਸ ਭਰਦੀ ਹੈਗੀ।
ਠੀਕ ਹੈ। ਸੋ ਸੋਹਣੀ ਵੈੜ ਦੋਸਤੋ ਪਹਿਲੇ ਨੰਬਰ ਤੇ। ਇਹ ਤੋਂ ਅੱਗੇ ਬਾਈ 105 ਨੰਬਰ ਮਾੜਾ ਜਿਹਾ ਦੇਖਿਓ।
ਹਾਂਜੀ ਬਾਈ, ਇਹਦੇ 35 ਦਿਨ ਬਾਕੀ ਹੈ ਬਾਈ ਜਗਜੀਤ।
ਠੀਕ ਹੈ।
50053 ਇਹਦੇ ਨਾਰਮਲ ਸੀਮਨ ਲੱਗਿਆ ਹੋਇਆ ਹੈਗਾ।
ਠੀਕ ਹੈ। ਸੂਆ ਇਹਦਾ ਕਿੰਨਵਾਂ ਬਾਈ?
ਇਹਦਾ ਸੂਆ ਦੂਸਰਾ ਹੈਗਾ ਬਾਈ।
ਠੀਕ ਹੈ। ਸੋ ਦੋਸਤੋ, ਇਹ ਦੇਖੋ ਤੁਸੀਂ, ਹਜੇ ਇਹਦਾ ਟਾਈਮ ਪਿਆ ਕਾਫੀ, ਦੁੱਧ ਲਾਉਣ ਲੱਗ ਗਈ ਹੈ ਕਰਮ ਵਾਲੀ ਵੈਸੇ। ਸੋ ਇਹਨੂੰ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ। ਕੁਛ ਹੋਰ ਵਹਿੜਾਂ ਆਈ ਜਾਂਦੀਆਂ ਤੇ ਤੁਹਾਨੂੰ ਅਸੀਂ ਉਵੇਂ ਉਵੇਂ ਦਿਖਾਈ ਜਾਵਾਂਗੇ। ਸਾਰੀਆਂ ਜਿਹੜੀਆਂ ਆਪਦੇ ਪੈਣ ਦੇ ਵਿੱਚ ਹੀ ਸੀ।
ਹਾਂਜੀ ਬਾਈ ਜਗਜੀਤ, ਇਹਦੀ ਮਿਸਟੇਕ ਆ, 105 ਨੰਬਰ ਤੀਸਰੇ ਸੂਏ ਸੂਣੀ ਹੈ।
ਠੀਕ ਹੈ।
ਮੈਂ ਦੂਸਰੇ ਬੋਲ ਗਿਆ ਸੀ ਮਿਸਟੇਕ।
ਦੁੱਧ ਇਹਦਾ ਬਾਈ ਦੂਜੇ ਸੂਏ ਦਾ ਕਿੰਨਾ ਰਿਹਾ ਹੋ ਰਿਕਾਰਡ ਇਹਦਾ?
ਇਹਦਾ 40 ਪਲੱਸ ਰਿਹਾ ਹੈਗਾ ਬਾਈ।
ਠੀਕ ਹੈ।
ਇਹਨੇ 45, 44, 45 ਲੀਟਰ ਦਿੱਤਾ ਹੈਗਾ।
ਠੀਕ ਹੈ ਦੋਸਤੋ, 105 ਨੰਬਰ ਤੀਜਾ ਸੂਆ ਹੈ, ਭੁਲੇਖੇ ਚ ਦੂਜਾ ਕਿਹਾ ਗਿਆ ਸੀ, ਧਿਆਨ ਚ ਕਰ ਲਿਓ, ਨੋਟ ਕਰ ਲਿਓ।
ਹਾਂਜੀ।
ਇਹ ਤੋਂ ਬਾਅਦ ਚ 59 ਨੰਬਰ ਬਾਈ।
ਹਾਂਜੀ, ਇਹਦੇ 30 ਦਿਨ ਬਾਕੀ ਹੈ ਬਾਈ।
ਠੀਕ ਹੈ।
ਇਹ ਆਪ ਆਕਾਸ਼ਦੀਪ ਦੀ ਹੈ, ਬਕਾਇਦਾ ਉੱਪਰ ਵੀ ਲਿਖਿਆ ਹੋਇਆ, ਡੇਟ ਆਫ ਬਰਥ ਵੀ ਲਿਖੀ ਵੀ ਹੈ। ਮਾਂ ਦਾ ਤੇ ਨਾਨੀ ਦਾ ਰਿਕਾਰਡ ਵੀ ਹੈ। ਇਹਦੀ ਮਾਂ ਸਟੈਕਰ ਦੀ ਹੈ।
ਠੀਕ ਹੈ।
ਅੱਗੇ ਜੇ ਫਾਰੋ ਲੱਗਿਆ ਵਾ ਤੇ ਦੰਦੋਂ ਇਹ 6 ਦੰਦ ਹੈਗੀ।
ਠੀਕ ਹੈ। ਅੱਛਾ ਬਾਈ, ਦੁੱਧ ਦਾ ਰਿਕਾਰਡ ਪਹਿਲੇ ਸੂਏ ਦਾ ਇਹਦਾ?
ਇਹਦਾ ਪਹਿਲੇ ਸੂਏ ਦਾ ਬਾਈ ਜਗਜੀਤ 43 44 ਕਿਲੋ ਦਿੱਤਾ ਵਾਗਾ।
ਠੀਕ ਹੈ। ਸੋ 43 44 ਕਿਲੋ ਦੋਸਤੋ ਪਹਿਲਾਂ ਨਹੀਂ ਦੁੱਧ ਪਾਇਆ ਹੋਇਆ।
ਹਾਂਜੀ।
ਇਹ ਤੋਂ ਬਾਅਦ ਚ 110 ਨੰਬਰ। ਹੱਕ ਦੀ ਬਾਈ, 110 ਨੰਬਰ ਆ ਉਰਲੇ ਪਾਸੇ ਵਾਲੀ। ਗੁਰਪ੍ਰੀਤ ਬਾਈ, ਇਹਦੀ ਕੀ ਡਿਟੇਲ ਹੈ 110?
ਇਹ ਸੈਕੰਡ ਲੈਕਟੇਸ਼ਨ ਆ ਬਾਈ। ਇਹਦੇ 28-29 ਦਿਨ ਬਾਕੀ ਹੈਗੇ।
ਠੀਕ ਹੈ।
ਇਹਦੇ ਥੋੜਾ ਜ਼ੂਮ ਕਰਕੇ ਦਿਖਾ ਦੀ ਇਹਦੀਆਂ ਅਡਰ ਦੀਆਂ ਵੇਨਜ ਨਾ ਤੇ ਬੈਕ ਤੋਂ। ਤੇ ਇਹਦੇ ਕੋਲੇ ਆਪਣੇ ਕੁਝ ਐਨੀਮਲ ਜਿਹੜੇ ਸੈਕੰਡ ਲੈਕਟੇਸ਼ਨ ਦੇ ਵਿੱਚ ਆ, ਪੁਰਾਣੀਆਂ ਵੀਡੀਓ ਵੀ ਪਈਆਂ ਹੋਈਆਂ ਜਿਹੜੀਆਂ ਤਿਆਰੀ ਦੀਆਂ ਸੀ।
ਠੀਕ ਹੈ। ਓਕੇ।
ਇਹ WWS ਦੇ VGO ਸੀਮਨ ਦੀ ਹੈਗੀ।
ਠੀਕ ਹੈ।
ਅੱਗੇ ਇਹਦੇ ਹੈਮਰ ਲੱਗਿਆ ਹੋਇਆ ਹੈਗਾ।
ਓਕੇ।
ਇਹਨੂੰ ਤੋਰੇ ਪੁੱਤ।
ਸੋ ਦੋਸਤੋ ਵੈੜ ਫੇਰ ਦੇਖ ਲਓ, ਜਰਸੀ ਦੇ ਪਰਲੇ ਪਾਸੇ ਹੋ ਗਈ ਕਰਮ ਵਾਲੀ। ਬੜਾ ਸੋਹਣਾ ਹਵਾਨਾ ਕਰਮ ਵਾਲੀ ਦਾ, ਬਹੁਤ ਸੋਹਣਾ। ਦੇਖੋ ਹਜੇ ਇਹਨੇ ਭਰਨਾ ਪੂਰਾ, ਸੂਆ ਇਹਦਾ ਦੂਜਾ। ਸੋ ਇਹ ਤੁਸੀਂ ਕੁਛ ਗਾਵਾਂ ਜਿਹੜੀਆਂ ਦੇਖੋ, ਇਹ ਮਸਤੀ ਕਰਦੀਆਂ। ਤਾਂ ਬਈ ਇਹਦੇ ਬਾਰੇ ਪਹਿਲਾਂ ਦੱਸ ਦਈਏ, 139 ਨੰਬਰ ਟੈਗ ਹੈ।
139, ਇਹਦੇ 35 ਦਿਨ ਬਾਕੀ ਹੈ ਬਈ। ਇਹ ਵੀ ਤੀਸਰੇ ਸੂਏ ਹੈਗੀ।
ਠੀਕ ਹੈ। ਸੋ 35 ਦਿਨ ਬਾਕੀ ਤੇ ਤੀਜਾ ਸੂਆ।
ਹਾਂਜੀ, ਇਹ ਆਪ ਗਲੈਕਸੀ ਦੀ ਹੈ ਤੇ ਇਹਦੇ ਅੱਗੇ ਸੀਮਨ ਨਾਰਮਲ ਲੱਗਿਆ ਵਾ, ULDV ਦਾ ਐਗਜ਼ੈਂਡਰ ਆ।
ਹੂੰ। ਠੀਕ ਹੈ।
ਤੇ ਇਹਦੀ ਮਾਂ ਦਾ, ਨਾਨੀ ਦਾ ਸਾਰਾ ਰਿਕਾਰਡ ਹੀ ਇਹਦੇ ਕੰਨ ਤੇ ਲਿਖਿਆ ਹੋਇਆ ਹੈਗਾ, ਜਿਹੜੇ ਜਿਹੜੇ ਸੀਮਨ ਦੀਆਂ ਹੈਗੀਆਂ।
ਠੀਕ ਹੈ। ਇਹਦੇ ਟੈਗ ਵੀ ਤਿੰਨ ਲੱਗੇ ਹੋਏ ਆ ਨਾ?
ਹਾਂਜੀ।
ਠੀਕ ਹੈ। ਸੋ ਦੋਸਤੋ ਇਹ ਤੁਸੀਂ ਦੇਖ ਲਓ। ਇਹ ਤੋਂ ਇਲਾਵਾ ਬਈ ਇਧਰ 59 ਨੰਬਰ ਆਇਆ ਬਾਹਰ ਖੜੀ ਜਿਹੜੀ, ਇਹਦੀ ਡਿਟੇਲ ਆਪਾਂ ਦੇ ਚੁੱਕੇ ਹਾਂ।
59 ਦੀ ਆਪਾਂ ਦੇਤੀ ਡਿਟੇਲ ਜੀ।
ਠੀਕ ਠੀਕ ਹੈ, ਓਕੇ।
ਤੇ 74 ਨੰਬਰ ਰਹਿ ਗਈ ਜੀ।
74 ਨੰਬਰ ਦੋਸਤੋ ਤੁਹਾਨੂੰ ਦਿਖਾਉਣੇ। ਇਹ 74 ਨੰਬਰ ਆ ਬਾਈ, ਜਿਹੜੀ ਹੁਣ ਰੱਸਾ ਪਾਇਆ ਹੋਇਆ ਗਲ 'ਚ, ਜਿਹੜੀ ਇਹ ਭੱਜਦੀ ਹੈ।
ਹਾਂਜੀ,
ਕੀ ਡਿਟੇਲ ਹੈ ਇਹਦੀ?
ਇਹ ਬਈ ਆਲ ਸਟਾਰ ਦੀ ਹੈ ਤੇ ਇਹਦੇ 25 ਤੋਂ 28 ਦਿਨ ਬਾਕੀ ਹੈ।
ਠੀਕ ਹੈ।
ਅੱਗੇ ਇਹਦੇ ਮੈਗਨਮ 6 ਲੱਗਿਆ ਵਾਗਾ।
ਠੀਕ ਹੈ। ਸੋ 25 ਤੋਂ 28 ਦਿਨ ਬਾਕੀ ਦੋਸਤੋ, ਦੂਜਾ ਸੂਆ। ਇਹ ਤੁਸੀਂ ਗਾਂ ਦੇਖ ਸਕਦੇ ਹੋ, ਵੈੜ ਦੇਖ ਸਕਦੇ ਹੋ। ਸੋ ਮੇਰੇ ਖਿਆਲ ਚ ਬਾਈ ਸਾਰੀਆਂ ਹੋ ਗਈਆਂ ਜਿਹੜੀਆਂ ਇੱਥੇ ਦਿਖਾਉਣੀਆਂ ਸੀ।
ਹਾਂਜੀ ਬਾਈ।
ਸੋ ਇਹ ਦੋਸਤੋ ਤੁਹਾਨੂੰ ਅਸੀਂ 13 ਕੁ ਨਗ ਦਿਖਾਤੇ ਆ। 30 ਤੋਂ 32 ਨਗ, 30 ਤੋਂ 32 ਗਾਵਾਂ ਵਹਿੜਾਂ ਬਾਈ ਨੇ ਵੇਚਣੀਆਂ, ਪਹਿਲਣਾ ਦੂਜੇ ਸੂਏ ਤੇ ਜਾਂ ਦੋ ਨਗ ਆ ਜਿਹੜੇ ਤੀਜੇ ਸੂਏ ਦੇ, ਜਿਹੜੇ ਤੁਹਾਨੂੰ ਹੁਣ ਦਿਖਾਏ ਆ। ਬਾਕੀ ਤੁਸੀਂ ਆ ਕੇ ਦੇਖਿਓ, ਜਿਹੜਾ ਪਸ਼ੂ ਖਰੀਦਣਾ ਚਾਹੁੰਦੇ ਹੋ, ਟੌਪ ਦੀ ਬਰੀਡ ਹੈ ਇੱਥੇ ਤੇ ਹੋਮ ਬਰੀਡ ਹੀ ਹੈ ਸਾਰੀ। ਇਸ ਟਾਈਮ ਫਾਰਮ ਦੇ ਵਿੱਚੋਂ ਬਾਈ ਕੋਲ ਰਸ਼ ਜ਼ਿਆਦਾ ਹੋਣ ਕਰਕੇ ਕੁਛ ਨਗ ਵੀਰ ਵੇਚਣ ਲੱਗਾ। ਸੋ ਤੁਸੀਂ ਖਰੀਦ ਸਕਦੇ ਹੋ, ਜੇ ਫਾਰਮ ਦਾ ਕੰਮ ਕਰਦੇ ਹੋ ਤਾਂ ਇੱਥੋਂ ਤੁਸੀਂ ਇਹ ਗਾਵਾਂ ਵਹਿੜਾਂ ਜਿਹੜੀਆਂ ਉਹ ਲਿਜਾ ਸਕਦੇ ਹੋ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।